Audio Jungle.
ਜਦੋਂ ਸਾਡੀ ਦੁਨੀਆ ਸਵਾਲਾਂ ਨਾਲ ਘਿਰ ਜਾਂਦੀ ਹੈ, ਰੱਬ ਕਿਵੇਂ ਸਹਾਰਾ ਦੇਂਦਾ ਹੈ? ਰੱਬ ਦੀ ਮਿਹਰ ਨਾਲ ਉਹ ਸਹਾਰਾ ਮਿਲਦਾ ਹੈ ਜੋ ਹਰੇਕ ਪਲ ਦੀ ਠੀਕਣੀ ਦੇ ਬਿਨਾਂ ਨਹੀਂ ਮਿਲ ਸਕਦਾ। ਰੱਬ ਦੀ ਮਿਹਰ ਨੂੰ ਅਸੀਂ ਕਿਵੇਂ ਮਹਿਸੂਸ ਕਰ ਸਕਦੇ ਹਾਂ? ਰੱਬ ਦੀ ਮਿਹਰ ਨੂੰ ਅਸੀਂ ਸਤਿਕਾਰ ਅਤੇ ਧਰਮ ਨਾਲ ਦਿਲ ਦੇ ਅੰਦਰ ਮਹਿਸੂਸ ਕਰ ਸਕਦੇ ਹਾਂ। ਰੱਬ ਦੇ ਰਾਹਾਂ ਨੂੰ ਸਹੀ ਸਲੂਕ ਨਾਲ ਕਿਵੇਂ ਪਛਾਣ ਸਕਦੇ ਹਾਂ? ਰੱਬ ਦੇ ਰਾਹਾਂ ਨੂੰ ਧੀਰੇ ਧੀਰੇ ਸਮਝਣ ਲਈ ਸੱਚਾਈ ਅਤੇ ਇਮਾਨਦਾਰੀ ਨਾਲ ਜੀਣਾ ਪੈਂਦਾ ਹੈ। ਜਦੋਂ ਜੀਵਨ ਵਿੱਚ ਉਲਝਣ ਆਉਂਦੀ ਹੈ, ਰੱਬ ਦਾ ਸਹਾਰਾ ਕਿਵੇਂ ਮਿਲਦਾ ਹੈ? ਰੱਬ ਦਾ ਸਹਾਰਾ ਉਹ ਰੋਸ਼ਨੀ ਹੈ ਜੋ ਹਨੇਰੇ ਵਿੱਚ ਸਹੀ ਰਸਤਾ ਦਿਖਾਉਂਦੀ ਹੈ। ਰੱਬ ਦੇ ਹੁਕਮਾਂ ਨੂੰ ਕਿਵੇਂ ਮੰਨਿਆ ਜਾ ਸਕਦਾ ਹੈ? ਰੱਬ ਦੇ ਹੁਕਮਾਂ ਨੂੰ ਸਤਿਕਾਰ ਅਤੇ ਸਹੀ ਦਿਲ ਨਾਲ ਮੰਨਣ ਨਾਲ ਉਹਨਾਂ ਦੀ ਅਸਲੀਅਤ ਸਹੀ ਤਰੀਕੇ ਨਾਲ ਸਮਝੀ ਜਾਂਦੀ ਹੈ। ਰੱਬ ਨਾਲ ਜੁੜੇ ਰਹਿਣ ਦਾ ਤਰੀਕਾ ਕੀ ਹੈ? ਰੱਬ ਨਾਲ ਜੁੜੇ ਰਹਿਣ ਲਈ ਸੱਚੇ ਭਾਵ ਨਾਲ ਪ੍ਰਾਰਥਨਾ ਅਤੇ ਸਤਿਕਾਰ ਕਰਨਾ ਪੈਂਦਾ ਹੈ। ਰੱਬ ਦੇ ਦੋਸ਼ਾਂ ਨੂੰ ਕਿਵੇਂ ਦੂਰ ਕੀਤਾ ਜਾ ਸਕਦਾ ਹੈ? ਰੱਬ ਦੇ ਦੋਸ਼ਾਂ ਨੂੰ ਆਪਣੇ ਕੰਮਾਂ ਅਤੇ ਇਰਾਦਿਆਂ ਨਾਲ ਸੁਧਾਰ ਕੇ ਦੂਰ ਕੀਤਾ ਜਾ ਸਕਦਾ ਹੈ। ਜਦੋਂ ਰੱਬ ਦਾ ਸਨਮਾਨ ਕੀਤਾ ਜਾਂਦਾ ਹੈ, ਤਦ ਕੀ ਹੁੰਦਾ ਹੈ? ਰੱਬ ਦਾ ਸਨਮਾਨ ਕਰਨ ਨਾਲ ਦਿਲ ਨੂੰ ਅਸਲੀ ਸਕੂਨ ਮਿਲਦਾ ਹੈ ਅਤੇ ਜੀਵਨ ਵਿੱਚ ਅਮਨ ਹੁੰਦਾ ਹੈ। ਰੱਬ ਦੀ ਤਾਰੀਫ਼ ਕਿਵੇਂ ਕੀਤੀ ਜਾ ਸਕਦੀ ਹੈ? ਰੱਬ ਦੀ ਤਾਰੀਫ਼ ਉਸ ਦੇ ਹਿੱਸੇ ਨਾਲ ਅਤੇ ਸਹੀ ਜੀਵਨ ਨਾਲ ਕੀਤੀ ਜਾ ਸਕਦੀ ਹੈ, ਜੋ ਉਸ ਦੇ ਅਦਭੁਤ ਕੰਮਾਂ ਨੂੰ ਦਰਸਾਉਂਦੀ ਹੈ। ਰੱਬ ਦੀ ਪਹਿਚਾਣ ਕਰਨ ਦਾ ਸਹੀ ਤਰੀਕਾ ਕੀ ਹੈ? ਰੱਬ ਦੀ ਪਹਿਚਾਣ ਉਸ ਦੇ ਕਰਮਾਂ ਅਤੇ ਜੀਵਨ ਦੇ ਅਨੁਭਵਾਂ ਦੁਆਰਾ ਕੀਤੀ ਜਾ ਸਕਦੀ ਹੈ, ਜੋ ਉਸ ਦੀ ਹਕੀਕਤ ਨੂੰ ਦਰਸਾਉਂਦੀ ਹੈ। ਵੀਡੀਓ ਪਸੰਦ ਆਈ ਹਾਂ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਜੀ। ਹੋਰ ਵੀਡੀਓ ਦੇਖਣ ਲਈ YouTube subscribe ਕਰ ਸਕਦੇ ਹੋ।